ਕਹਿੰਦੇ ਬਹੁਤ ਰੰਗੀ ਦੁਨੀਆ ਜੀ, ਬਹੁਤ ਰੰਗੀ, ਹੈ ਨਾ ਜੀ? ਇਸ ਦੁਨੀਆ ਨੂੰ ਤੁਸੀਂ ਜਿੱਤ ਨਹੀਂ ਸਕਦੇ। ਬਸ ਜਿਹੜਾ ਕੰਮ ਕਰਕੇ ਤੁਹਾਡੀ ਆਤਮਾ ਨੂੰ ਸ਼ਾਂਤੀ ਹੈ, ਉਹ ਕੰਮ ਵਧੀਆ ਹੀ ਵਧੀਆ। ਇਹਦੇ ਨਾਲ ਭੈਣ ਜੀ ਗੜਬਾ, ਮੈਨੂੰ ਲੱਗਦਾ ਜੇ 80 ਲੇਡੀਜ਼ ਨੇ, 80 ਚੋਂ 10 ਕੁ ਨੂੰ ਪਤਾ ਹੋਣਾ ਵੀ ਗੜਬਾ ਹੁੰਦਾ ਕੀ ਹੈ। ਕਿਉਂ ਬੇ ਜੀ? ਤੂੰ ਹੈ ਗੜਬਾ, ਭੈਣ ਜੀ ਸਤਿ ਸ਼੍ਰੀ ਅਕਾਲ। ਤੂੰ ਹੈ ਗੜਬਾ ਸੱਜਣਾ ਵੇ, ਮੈਂ ਆ ਗੜਬੇ ਦੀ ਡੋਰ, ਭਾਵੇਂ ਦੁਨੀਆ ਵਸਦੀ ਹੈ ਤੈਥੋਂ ਸੋਹਣਾ ਨਹੀਂ ਹੋਰ। ਕਹਿੰਦੇ ਮਾਂ ਦਾ ਬੱਚਾ ਭਾਵੇਂ ਕਾਣਾ ਹੀ ਹੋਵੇ, ਪਰ ਸਾਰੀ ਦੁਨੀਆ ਦੇ ਬੱਚਿਆਂ ਨਾਲੋਂ ਸੋਹਣਾ ਲੱਗਦਾ। ਤੇ ਜਦੋਂ ਕਹਿੰਦੇ ਗੜਬੇ ਦੀ ਡੋਰ ਆਪਾਂ ਬਣ ਜਾਂਦੇ ਆ, ਫਿਰ ਸਾਰੀ ਜ਼ਿੰਦਗੀ ਉਸ ਗੜਬੇ ਦੇ ਲੇਖੇ ਲਾ ਦਿੰਦੇ ਆ ਜੀ। ਸਾਡੇ ਵਿੱਕੀ ਗੋਲਡ ਸਮਿਥ ਜੀ।
ਸਾਂਭ ਸਾਂਭ ਕੇ ਰੱਖ ਲਈ ਅੜੀਏ ਜੋਬਨ ਦੇ ਜੋ ਗਹਿਣੇ, ਸਾਂਭ ਸਾਂਭ ਕੇ ਰੱਖ ਲਈ ਅੜੀਏ ਜੋਬਨ ਦੇ ਜੋ ਗਹਿਣੇ। ਬਾਜ ਜੇ ਕਿਤੇ ਪੁੱਠੀ ਪੈ ਗਈ ਕੋਲ ਤੇਰੇ ਨਹੀਂ ਰਹਿਣੇ, ਬਾਜ ਜੇ ਕਿਤੇ ਪੁੱਠੀ ਪੈ ਗਈ ਕੋਲ ਤੇਰੇ ਨਹੀਂ ਰਹਿਣੇ, ਬਾਜ ਜੇ ਕਿਤੇ ਪੁੱਠੀ ਪੈ ਗਈ ਕੋਲ ਤੇਰੇ ਨਹੀਂ ਰਹਿਣੇ। ਬਾਤ ਪਿਆਰ ਦੀ ਪਾਉਣਾ ਚਾਹੁੰਦੀ ਆ, ਬਾਤ ਪਿਆਰ ਦੀ ਪਾਉਣਾ ਚਾਹੁੰਦੀ, ਮੈਂ ਤਾਂ ਰਿਆਂ ਦੀ ਲੋਏ, ਮੁਹੱਬਤਾਂ ਜੋ ਕਰਦੇ ਨਾ ਜਿਉਂਦੇ ਨਾ, ਓ ਨਾ ਜਿਉਂਦੇ ਨਾ ਮੋਏ, ਓ ਨਾ ਜਿਉਂਦੇ ਨਾ ਮੋਏ, ਨਾ ਜਿਉਂਦੇ ਨਾ ਮੋਏ।
ਬਿਨਾਂ ਇਸ਼ਕ ਦੇ ਸੁਣ ਵੇ ਅੜਿਆ, ਹੁਸਨ ਦਾ ਮੁੱਲ ਨਹੀਂ ਪੈਂਦਾ। ਹੱਟ ਜੋਬਨ ਦੀ ਪਿਆਰ ਦਾ ਸੌਦਾ ਆਸ਼ਿਕ ਹੀ ਕੋਈ ਲੈਂਦਾ। ਹੱਟ ਜੋਬਨ ਦੀ ਪਿਆਰ ਦਾ ਸੌਦਾ ਆਸ਼ਿਕ ਹੀ ਕੋਈ ਲੈਂਦਾ। ਆਸਾਂ ਦੇ ਜੋ ਮਹਿਲ ਬਣਾਏ, ਆਸਾਂ ਦੇ ਜੋ ਮਹਿਲ ਬਣਾਏ, ਕਰਨਾ ਤੇ ਵੀ ਢੇਰੀ ਵੀ ਜੇ ਤੈਨੂੰ ਨਾ ਵੇਖਾਂ, ਜਾਨ ਨਿਕਲ ਜੇ, ਜਾਨ ਨਿਕਲ ਜੇ ਮੇਰੀ, ਜਾਨ ਨਿਕਲ ਜੇ ਮੇਰੀ, ਜਾਨ ਨਿਕਲ ਜੇ ਮੇਰੀ।
ਤੂੰ ਮੇਰੀ ਮੈਂ ਤੇਰਾ ਹੋ ਗਿਆ, ਕੁਝ ਵੀ ਕਹੇ ਜ਼ਮਾਨਾ। ਤੂੰ ਮੇਰੀ ਮੈਂ ਤੇਰਾ ਹੋ ਗਿਆ, ਕੁਝ ਵੀ ਕਹੇ ਜ਼ਮਾਨਾ। ਪਿਆਰ ਦੀ ਗਾਨੀ ਦੇ ਵਿੱਚ ਵੜ ਕੇ, ਪਿਆਰ ਦੀ ਗਾਨੀ ਦੇ ਵਿੱਚ ਵੜ ਕੇ ਰੀਝਾਂ ਨਾਲ ਬਣਾਏ, ਮੁਹੱਬਤਾਂ ਜੋ ਕਰਦੇ ਨਾ ਜਿਉਂਦੇ ਨਾ, ਓ ਨਾ ਜਿਉਂਦੇ ਨਾ ਮੋਏ, ਓ ਨਾ ਜਿਉਂਦੇ ਨਾ ਮੋਏ, ਨਾ ਜਿਉਂਦੇ ਨਾ ਮੋਏ।
ਬਾਤ ਇਸ਼ਕ ਦੀ ਪਾ ਲੈ ਅੜਿਆ, ਬਹਿ ਜ਼ੁਲਫਾਂ ਦੀ ਛਾਵੇਂ। ਬਾਤ ਇਸ਼ਕ ਦੀ ਪਾ ਲੈ ਅੜਿਆ, ਬਹਿ ਜ਼ੁਲਫਾਂ ਦੀ ਛਾਵੇਂ। ਨਾਜ਼ੁਕ ਵੀਣੀ ਕਦੋਂ ਬਣੂਗੀ ਚੂੜੇ ਵਾਲੀ ਬਾਂਹ।
ਨਾਜ਼ੁਕ ਵੀਣੀ ਕਦੋਂ ਬਣੂਗੀ ਚੂੜੇ ਵਾਲੀ ਬਾਵੇਂ, ਕਿਉਂ ਦੁਨੀਆ ਦਾ ਡਰ ਪਿਆ ਖਾਵੇਂ, ਕਿਉਂ ਦੁਨੀਆ ਦਾ ਡਰ ਪਿਆ ਖਾਵੇਂ, ਕਰ ਲੈ ਜਰਾ ਦਲੇਰੀ ਵਿੱਚ ਤੈਨੂੰ ਨਾ ਵੇਖਾਂ ਜਾਨ ਨਿਕਲ ਜੇ, ਜਾਨ ਨਿਕਲ ਜੇ ਮੇਰੀ, ਜਾਨ ਨਿਕਲ ਜੇ ਮੇਰੀ, ਜਾਨ ਨਿਕਲ ਜੇ ਮੇਰੀ, ਜਾਨ ਨਿਕਲ ਜੇ ਮੇਰੀ,
ਜਿੰਦ ਨਿਕਲ ਜੇ ਮੇਰੀ ਜੇ ਤੈਨੂੰ ਨਾ ਵੇਖਾਂ, ਜੇ ਤੈਨੂੰ ਨਾ ਵੇਖਾਂ, ਜੇ ਤੈਨੂੰ ਨਾ ਵੇਖਾਂ,
ਜਾਨ ਨਿਕਲ ਜੇ ਮੇਰੀ, ਜਾਨ ਨਿਕਲ ਜੇ ਮੇਰੀ, ਜਾਨ ਨਿਕਲ ਜੇ ਮੇਰੀ, ਜਾਨ ਨਿਕਲ ਜੇ,
ਜੇ ਤੈਨੂੰ ਨਾ ਵੇਖਾਂ, ਜੇ ਤੈਨੂੰ ਨਾ ਵੇਖਾਂ,
ਜਾਨ ਨਿਕਲ ਜੇ ਮੇਰੀ।